ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮਛਵਾੜਾ ਨਿਊਜ਼ ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube ਚੈਨਲ ਮਛਵਾੜਾ ਨਿਊਜ਼ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਅਤੇ ਕਮੈਂਟ ਜਰੂਰ ਕਰੋਗੇ ਮਛਵਾੜਾ ਸਾਹਿਬ ਦੀ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਕੋਲੋਂ ਚੋਰੀ ਦੇ ਕੀਤੇ ਹੋਏ ਮੋਬਾਈਲ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਹੋਇਆ ਇਸ ਮੌਕੇ ਮਛਵਾੜਾ ਸਾਹਿਬ ਵਿਖੇ ਡੀਐਸਪੀ ਸਮਰਾਲਾ ਸਰਦਾਰ ਤਰਨੋਚਨ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਇਹ ਨੌਜਵਾਨ ਰਾਹਾਂ ਵਿੱਚ ਜਾਂਦੇ ਹੋਇਆਂ ਜਨਾਨੀਆਂ ਅਤੇ ਮਰਦਾਂ ਕੋਲੋਂ ਛੱਪਟ ਮਾਰ ਕਰਕੇ ਮੋਬਾਈਲ ਖੋਲ ਲੈਂਦੇ ਸਨ ਇਸ ਮੌਕੇ ਉਹਨਾਂ ਨੇ ਵਿਸਥਾਰਪੂਰਵਕ ਸਾਰੀ ਜਾਣਕਾਰੀ ਪੱਤਰਕਾਰਾਂ ਨੂੰ ਦਿੱਦਿਆਂ ਹੋਇਆਂ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਕੀ ਕੀ ਸਮਾਨ ਇਹਨਾਂ ਕੋਲੋਂ ਬਰਾਮਦ ਹੋਇਆ ਹੈ ਇਸ ਮੌਕੇ ਡੀਐਸਪੀ ਸਮਰਾਲਾ ਅਤੇ ਐਸਐਚਓ ਮੱਚਵਾੜਾ ਸਾਹਿਬ ਨੇ ਸਾਰੀ ਜਾਣਕਾਰੀ ਦਿੱਤੀ ਆਓ ਤੁਹਾਨੂੰ ਦਿਖਾਉਂਦੇ ਹਾਂ ਮੱਚਵਾੜਾ ਨਿਊਜ਼ ਤੋਂ ਸਾਡੇ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ ਦੀ ਇੱਕ ਖਾਸ ਰਿਪੋਰਟ ਜੀ ਦੋਨੋਂ ਸਾਡੇ ਇੱਕ ਹਰਜਿੰਦਰ ਸਿੰਘ ਸੀ ਜਿਹੜਾ ਯਾਤਰੀ ਦਾ ਉਹਦਾ ਮੋਬਾਈਲ ਜੁਰੀ ਹੋਇਆ ਸੀ ਉਦੋਂ ਬਾਅਦ ਸਾਡੇ ਐਸਐਚਓ ਸਾਹਿਬ ਤੇ ਇਹਨਾਂ ਦੇ ਥਾਣੇਦਾਰ ਸਾਹਿਬ ਜਿਹੜੇ ਆ ਟੀਮ ਪੂਰੀ ਟੀਮ ਨੇ ਹਾਰਡ ਵਰਕ ਉਧਾ ਕਰਦੇ ਆ ਦੋ ਹੋਰ ਜਿਹੜੇ ਆ ਅਕਸ਼ੇ ਕੁਮਾਰ ਤੇ ਅਰਜਨ ਇਹ ਦੋਨੇ ਅਰੈਸਟ ਕੀਤੇ ਆ ਜਿਨ੍ਹਾਂ ਕੋਲੋਂ 14 ਮੋਬਾਈਲ ਜਿਹੜੇ ਆ ਇਹਨਾਂ ਨੇ ਅੱਡ-ਅੱਡ ਲੋਕੇਸ਼ਨਾਂ ਤੋਂ ਚੋਰੀ ਕਰਦੇ ਸੀ ਮੋਬਾਈਲ ਲੁਧਿਆਣੇ ਫੁੱਗਲ ਪੁਆਇੰਟ ਤੋਂ ਤੇ ਉੱਥੋਂ ਚੋਰੀ ਕਰਕੇ ਇੱਥੇ ਪਹਾੜੇ ਤੋਂ ਵੀ ਚੋਰੀ ਕੀਤੇ ਨੇ ਇੱਥੇ ਲਿਆਗਾ ਜਿਹੜਾ ਲੇਬਰ ਮੈਨ ਸੀਡੇ ਬੰਦੇ ਉਹ ਉਹਨਾਂ ਨੂੰ ਮੋਬਾਈਲ ਵਗੈਰਾ ਵੇਚ ਦਿੰਦੇ ਸੀ 14 ਮੋਬਾਈਲ ਹੀ ਰਿਕਵਰ ਕਰ ਲਏ ਆ ਇਹਨਾਂ ਦਾ ਪੇਸ਼ ਕਰਾਂਗੇ ਰਿਮਾਂਡ ਲੈ ਰਹੇ ਆ ਤੇ ਤੀਜ ਜੜੀ ਜਾਰੀ ਹੈ ਇਸ ਤੋਂ ਬਿਨਾ 2 ਤਿੰਨ 25 ਨੂੰ ਜਿਹੜਾ ਇੱਕ ਸਾਡੇ ਸਨੇਚਿੰਗ ਹੋਈ ਸੀ ਵਾਸਟੈਂਡ ਦੇ ਵਿੱਚ ਜਿਹਦੇ ਵਿੱਚ ਦੋ ਮੁੰਲੇ ਜਿਹੜੇ ਆ ਗੁਰਪ੍ਰੀਤ ਸਿੰਘ ਤੇ ਅਮਰਜੀਤ ਸਿੰਘ ਇਹ ਸਤਾਵਗੜ ਪਿੰਡ ਦੇ ਨੇ ਦੋਨੋਂ ਹੀ ਬੱਚੇ ਜਿਹੜੇ ਅਖੜ ਬੜੇ ਹੋਏ ਨੇ ਇਹਨਾਂ ਨੂੰ ਰੈਸਟ ਕੀਤਾ ਇਹਨਾਂ ਨੂੰ ਰੈਸਟ ਕਰਨ ਤੋਂ ਬਾਅਦ ਜਿਹੜੇ ਪੰਜ ਮੋਬਾਈਲ ਜਿਹੜੇ ਨੇ ਸਨੇਚ ਕੀਤੇ ਹੋਏ ਸੀ ਉਹ ਅਸੀਂ ਬਰਾਮਦ ਕੀਤੇ ਆ ਈਵਨ ਕੇ ਜਿਹੜਾ ਇੱਥੇ ਕਿਸੇ ਲੀਵਰ ਵਾਲਾ ਤੋਂ ਬਣਾ ਕੇ ਦੁਕਾਨ ਵਾਲੇ ਨੂੰ ਮੋਬਾਈਲ ਹੀ ਨਹੀਂ ਵੇਚਿਆ ਉਹ ਵੀ ਐਸਐਸਓ ਸਾਹਿਬ ਬੜੀ ਛੇਧਤ ਨਾਲ ਲੱਗੇ ਆ ਦੁਕਾਨਦਾਰ ਜਿਹੜਾ ਬਿਨਾ ਬਿੱਲ ਤੋਂ ਲਊਗਾ ਉਹਦੀ ਵੀ ਇਸ ਮੁਕੱਦਮੇ ਜਿਹੜੀ ਕਰਤਾਰੀ ਕੀਤੀ ਜਾਓ ਇਸੇ ਚੋਰੀ ਵਾਲਾ ਮਾਮਲਾ ਸਰ ਮੋਟਰਸਾਈਕਲ ਦਾ ਤੇ ਇਸ ਤੋਂ ਬਿਨਾ ਤੀਜਾ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਸਾਡੇ 1 3 25 ਡੇਟ ਐਸਟੀ ਉਹ ਵੁਟਰਲ ਚੋਰੀ ਦੇ ਵਿੱਚ ਜਿਹੜਾ ਅ ਦੋਚੀ ਬੰਡਤੋ ਨਾਮ ਔਰ ਗੱਗੀ ਇਹ ਰਵਦਾਸ ਨੇੜੇ ਸ੍ਰੀ ਗੁਰੂ ਅਰਦਾਸ ਗੁਰਦੁਆਰਾ ਪਾਣੀ ਸਬਜ਼ੀ ਮੰਡੀ ਦੇ ਲੱਗੇ ਰਹਿੰਦਾ ਸੀ ਇਹਨੂੰ ਕਾਬੂ ਕਰਕੇ ਚੋਰੀ ਦਾ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਹੈ ਇਹਨਾਂ ਤਿੰਨਾਂ ਮੁਕੱਦਮਿਆਂ ਦੇ ਮੁੱਲ ਜਮਾ ਦਾ ਜਿਹੜਾ ਅੱਜ ਰਿਮਾਨਡ ਲੈ ਰਹੇ ਆ ਤਵਦੀਸ਼ ਸਾਡੀ ਗੋਇੰਗੋਂ ਆ ਹੋਰ ਵੀ ਜਿਹੜੇ ਆ ਸਰਾਗ ਲੱਗਣ ਦੀ ਸੰਭਾਵਨਾ ਇਹ ਕੋ ਨਸ਼ਾ ਲਈ ਪੂਰਤੀ ਕਰਦੇ ਸੀ ਕਿ ਕਿਸ ਪਰਪਸ ਲਈ ਇਹ ਕਰਦੇ ਸੀ ਨਹੀਂ ਨਹੀਂ ਜੋ ਇੱਕ ਬੰਦਾ ਹੈ ਜਿਹੜਾ ਨਸ਼ੇੜਾ ਨਹੀਂ 8 8 ਪੜੇ ਆ ਕੰਮ ਕੋਈ ਹੋਰ ਕਰ ਨਹੀਂ ਰਹੇ ਤਹੀ ਜੀ ਸਨੇਚੇ ਕਰਕੇ ਜਿਵੇਂ 7 10000 ਦਾ ਮੋਬਾਈਲ ਖੋਇਆ ਤੇ ਉਹ ਅੰਗੇ 2000 ਜੀ ਬੇਚਦਾ ਹੋਰ ਵੀ ਇਹਨਾਂ ਨੇ ਵਾਰਦਾਤਾ ਮੰਨੀ ਜੀ ਕੋਈ ਜਿਹੜੀਆਂ ਸੈਚੂ ਜਿਹੜੇ ਬ੍ਰਾਂਡ ਦੇ ਤੋਂ علاوہ ਜੀ ਇਹ ਤੋਂ ਅਜ ਰਵਾਨ ਲੈ ਕੇ ਇਨਸੀਡੈਂਟ ਹੋਰ ਵੀ ਇਹਨਾਂ ਨੇ ਮੰਨੇ ਆ ਚਾਰ ਚਾਰ ਪੰਜ ਪੰਜ ਜੀ ਉਹ ਵੀ ਅਸੀਂ ਤਸਦੀਕ ਕਰਤਾ ਇਹਨਾਂ ਦੀ ਉਮਰ ਕਿੰਨੀ ਹੋਗੀ ਜੀ ਇਹ ਸਾਰੇ ਜਿਹੜੇ ਆ 22 ਸਾਲ ਦੀ ਇਸ ਦੇ ਵਿੱਚ ਕੋਈ ਮੈਰਿਡ ਵੀ ਇਹਨਾਂ ਚ ਨਹੀਂ ਬਰਬਾਦ ਇਹਨਾਂ ਤੋਂ ਇਹਨਾਂ ਦੇ ਮਾਛੜ ਤੋਂ علاوہ ਕਿਤੇ ਬਾਹਰ ਨਹੀਂ ਲੱਕੇ ਜੇ ਹੋਊ ਕਿਤੇ ਕੋਹਾੜਾ ਤੋਂ ਲੱਕੇ ਕਿਤੇ ਜਾਨਾ ਕੋਹਾੜਾ ਲੁਧਿਆਣਾ ਫੁੱਗਰ ਪੁਆਇੰਟ ਲੁਧਿਆਣਾ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾ ਮੈਕਸਿਮ ਵਾਰਦਾਤਾ ਇਹਨਾਂ ਦਾ ਲੁਧਿਆਣਾ ਸ਼ਹਿਰ ਚ ਹੀ ਸੀ ਇਹਨਾਂ ਦੇ ਮੋਬਾਈਲ ਕਿੰਨੇ ਕੁ ਦੁਕਾਨਦਾਰਾਂ ਇੱਕ ਦੁਕਾਨਦਾਰ ਦਾ ਸਾਡਾ ਨਾਂ ਆਇਆ ਸਾਹਮਣੇ ਉਹ ਐਸ.ਐਚ.ਓ ਸਾਹਿਬ ਉਹ ਕਰ ਰਹੇ ਆ ਉਹ ਦੁਕਾਨਦਾਰ ਦਾ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਇਸ ਹੁਕਮਦਾਨੇ ਵਿੱਚ ਮੇਰੇ ਵੱਲੋਂ ਤੁਹਾਡੇ ਜਿਹੜੀ ਦੁਕਾਨਦਾਰਾਂ ਨੂੰ ਵੀ ਅਪੀਲ ਆ ਭਾਵੇਂ ਕੋਈ ਯੂਲਰ ਨੇ ਭਾਵੇਂ ਮੋਬਾਈਲ ਦਾ ਕੰਮ ਕਰਨ ਵਾਲੇ ਆ ਬਿਨਾਂ ਬਿੱਲ ਤੋਂ ਬਿਨਾਂ ਰਸੀਤ ਤੋਂ ਇਹ ਹੈ ਜਿਹਾ ਸਮਾਨ ਨਾ ਖਰੀਦੋ ਜੇ ਕੋਈ ਖਰੀਦੂਗਾ ਤਾਂ ਉਹਨੂੰ ਜਿਹੜਾ 411 ਦੇ ਵਿੱਚ ਹੀ ਜਿਹੜਾ ਚੋਰੀ ਦਾ ਸਮਾਨ ਲੈਣ ਦੇ ਵਿੱਚ ਵੁਕੀਤਾ ਜਾਓ